ਉਹ ਸਾਹਮਣੇ ਸਰੀ ਦੇ 88 ਤੇ 132 ਦੀਆਂ ਲਾਈਟਾਂ ਦਿਖਦੀਆਂ ਨੇ ਤੇ ਉਹ ਟੱਪ ਕੇ ਅੱਗੇ 5 ਮਿੰਟ ਵਾਕ ਕਰਕੇ ਤੁਸੀਂ ਗੁਰਦੁਆਰਾ ਸ਼੍ਰੀ ਦਸ਼ਮੇਸ਼ ਦਰਬਾਰ ਸਾਹਿਬ ਤੱਕ ਤੁਰ ਕੇ ਪਹੁੰਚ ਸਕਦੇ ਆ। ਵਾਲਮਾਰਟ ਨੂੰ 5 ਮਿੰਟ ਦੀ ਡਰਾਈਵ ਲੱਗਦੀ ਹੈ ਇਸ ਘਰ ਤੋਂ। ਤੇ ਗੱਲ ਕਾਹਦੀ ਕਰ ਰਿਹਾ ਮੈਂ? ਇਸ 13,500 ਸਕੁਏਅਰ ਫੁੱਟ ਲੋਟ ਤੇ ਬਣੇ 2550 ਸਕੁਏਅਰ ਫੁੱਟ ਵਾਲੇ ਘਰ ਦੀ, ਜਿਸ ਦੀ ਮੰਗ ਰੱਖੀ ਆ 13,75,000 ਡਾਲਰ। 2 ਮਿੰਟ ਵਾਕ ਤੇ 324 ਬੱਸ ਆ ਖੜਦੀ ਆ, ਜਿਹੜੀ 13 ਮਿੰਟ ਹੀ ਤੁਹਾਨੂੰ ਸਰੀ ਸੈਂਟਰ ਲੈ ਜਾਂਦੀ ਆ। ਸੋ ਪੰਜ ਰੂਮ ਟੋਟਲ ਆ ਘਰ ਦੇ ਵਿੱਚ, ਜਿਹਦੇ ਵਿੱਚੋਂ ਦੋ ਬੈੱਡਰੂਮ ਦੀ ਵੱਖਰੀ ਬੇਸਮੈਂਟ ਬਣੀ ਹੋਈ ਆ। ਆਪਦੀ ਵਸੋਂ ਲਈ ਲਿਵਿੰਗ ਰੂਮ, ਫੈਮਿਲੀ ਰੂਮ ਤੇ ਤਿੰਨ ਰੂਮ ਦੀ ਸਹੂਲਤ ਉੱਪਰਲੇ ਲੈਵਲ ਤੇ ਬਣੀ ਹੋਈ ਆ। ਰਹਿਣ ਲਈ ਵਧੀਆ ਪਿਆ ਘਰ ਹਜੇ, ਪਰ ਡਿਵੈਲਪਮੈਂਟ ਵੀ ਜੇ ਕਰਨੀ ਹੋਵੇ, ਲੋਕੇਸ਼ਨ ਬੜੀ ਚੰਗੀ ਤੇ ਲੋਟ ਸਾਈਜ਼ ਵੀ। 140 ਫੁੱਟ ਦੇ ਫਰੰਟ ਵਾਲਾ ਨਵਾਂ ਘਰ ਬਣਿਆ, ਸੋਹਣਾ ਲੱਗੂ ਸਰੀ ਦੀ ਵੱਡੀ ਸੜਕ ਤੇ। ਬਾਕੀ ਘਰ ਦੀ ਖਰੀਦੋ ਫਰੋਖਤ ਲਈ ਯਾਦ ਕਰ ਲਿਓ ਗੁਰਪ੍ਰੀਤ ਸਿੰਘ ਰਿਅਲਟਰ ਸਰੀ ਤੋਂ। ਖੁਸ਼ ਰਹੋ, ਸੋਚ ਸਮਝ ਪੈਰ ਪੱਟੋ। ਧੰਨਵਾਦ।